ਨਹੀਂ ਪੁੱਤ, ਇਹਦੇ ਸਿਰ ਦੇ ਉੱਤੇ ਮੈਂ ਬਹੁਤ ਇਸ ਟਾਈਮ ਤੇ ਖੁਸ਼ ਹਾਂ।
ਹਾਂ। ਹਾਂ।
ਮਾਲਕ ਦੀ ਇਹਦੀ ਜਿਹੜਾ ਕੰਮ ਦੀ ਮਿਹਰ ਬਹੁਤ ਹੈ ਇਸ ਤੇ।
ਹਾਂ।
ਅਖੇ ਸਿਆਣੇ ਕਹਿੰਦੇ ਜਿੰਨਾ ਵੱਡਾ ਵੱਢੀਏ ਓਨਾ ਔਖਾ, ਤੇ ਜਿੰਨਾ ਛੋਟੇ ਤੇ ਕਰੀਏ ਉਹਦੀ ਮਿਹਨਤ ਬਹੁਤ ਹੈ।
ਹਾਂ।
ਪੁੱਤ, ਅਸੀਂ ਰਲ ਕੇ ਦੋਨੇ ਜਣੇ ਕੰਮ ਕਰਦੇ ਹਾਂ।
ਹਾਂ।
ਸਾਨੂੰ ਚਾਲੀ ਪੰਤਾਲੀ ਸਾਲ ਹੋ ਗਏ ਕੰਮ ਇੱਕ ਦੂਜੇ ਦੇ ਨਾਲ ਰਲ ਕੇ ਬੱਚੇ ਪਾਲੇ ਆ ਤੇ ਮਿਹਨਤ ਸਾਨੂੰ ਬਹੁਤ ਵਧੀਆ, ਇਹਦੇ ਮਿਹਨਤ ਦੇ ਨਾਲ ਅਸੀਂ ਆਪਦੀ ਰੋਟੀ ਖਾਈ ਜਾਂਦੇ ਹਾਂ।
ਹਾਂ।
ਬਹੁਤ ਬਹੁਤ ਮਿਹਨਤ ਨੂੰ ਲੰਮਾ ਸਮਾਂ ਹੋ ਗਿਆ ਪੁੱਤ ਕਰਦਿਆਂ ਨੂੰ।
ਹਾਂ।
ਬੱਚੇ ਇਹਦੇ ਸਿਰ ਤੋਂ ਹੀ ਪਾਲੇ ਆ,
ਅੱਛਾ।
ਇਸੇ ਦੇ ਸਿਰ ਤੋਂ ਹੀ ਇੱਥੇ ਅੱਜ ਇਸ ਟਾਈਮ ਤੇ ਪਹੁੰਚੇ।
ਤੇ ਹੋਰ ਸਾਡੇ ਕੋਲੇ ਕੋਈ ਕਾਰੋਬਾਰ ਨਹੀਂ ਗਾ, ਅਸੀਂ ਆਪਦੀ ਮਿਹਨਤ ਦਾ ਇਹੀ ਇੱਕ ਹਿਸਾਬ ਦਾ ਬਹੁਤ ਵਧੀਆ ਸਾਡਾ ਰੁਜ਼ਗਾਰ ਦਾ ਧੰਦਾ ਬਣ ਗਿਆ।
ਹਾਂ। ਹਾਂ।
ਅਸੀਂ ਬਹੁਤ ਹੀ ਕੰਮ ਜਿੰਨਾ ਵੀ ਆਪਦਾ ਤਨ ਮਨ ਦੇ ਲਾ ਕੇ ਵੀ ਆਪਦਾ ਅਮਰੀਕਾ ਕੈਨੇਡਾ ਇੱਥੇ ਹੀ ਬਣਾ ਲਿਆ ਸਭ।
ਕਦੇ ਬਾਪੂ ਜੀ ਐਂ ਮਹਿਸੂਸ ਨਹੀਂ ਆਇਆਗਾ ਵੀ ਯਾਰ ਵਾਹਵਾ ਚਿਰ ਲੱਗੇ ਰਹਿੰਦੇ ਆ ਤੇ ਕੰਮ ਛੋਟਾ ਹੈ, ਪੈਸੇ ਘੱਟ ਬਣਦੇ ਆ, ਮਿਹਨਤ ਜ਼ਿਆਦੇ ਹੈ?
ਜਿਵੇਂ ਸੱਠ ਪੈਂਹਠ ਸਾਲ ਦੀ ਉਮਰ ਆ, ਸਰੀਰ ਥੱਕ ਵੀ ਜਾਂਦਾ, ਫਿਰ ਸਾਹ ਲੈ ਲਈਦਾ, ਸਾਹ ਲੈ ਕੇ ਫਿਰ ਲੱਗ ਪਈਦਾ, ਕਿਉਂਕਿ ਜੇ ਕੁਛ ਕਰਾਂਗੇ ਤਾਂ ਸਾਨੂੰ ਫੇਰ ਹੀ ਸਾਡਾ ਚੁੱਲ੍ਹਾ ਤਪੂਗਾ।
ਹਾਂ। ਹੂੰ। ਹੂੰ। ਹਾਂ।
ਮੈਂ ਤਾਂ ਪਹਿਲੇ ਦਿਨ ਹੀ ਜੀ ਕਹਿੰਦੀ ਇਹਨਾਂ ਨੂੰ, ਇਹਨਾਂ ਦੇ ਨਾਲ ਸਹਿਯੋਗ ਦੇ ਨਾਲ ਇਹਨਾਂ ਦੇ ਨਾਲ ਮੈਂ ਲੱਗੀ ਰਹਿੰਦੀ ਹਾਂ।
ਹਾਂ। ਹਾਂ। ਹੁਣ ਜਦੋਂ ਧੁੱਪੇ ਬਾਹਰ ਮਸ਼ੀਨ ਡਾਹੀ ਨਾ, ਤੇ ਮਾਤਾ ਜੀ ਕਹਿੰਦੇ ਵੀ ਤੁਸੀਂ ਜੀ ਇੱਥੇ ਕੁਰਸੀ ਡਾਹ ਲਓ ਤੇ ਤੁਸੀਂ ਜੀ ਇਹਨੂੰ ਮਸ਼ੀਨ ਨੂੰ ਇੱਥੇ ਟਿਕਾ ਲਓ। ਐਡਾ ਮਿੱਠਾ ਆਪਸ ਵਿੱਚ ਤੇ ਐਡਾ ਗੂੜਾ ਪਿਆਰ ਹੈ ਨਾ ਇਹਨਾਂ ਦੋਹਾਂ ਜਾਣਿਆਂ ਦਾ, ਮੈਂ ਨਾ ਵੀ ਇੱਕ ਮਿਸਾਲ ਹੈ ਜਿਹੜੀ ਅੱਜ ਕਿਤੋਂ ਨਹੀਂ ਮਿਲਣੀ, ਤੇ ਇਹ ਕੰਮ ਦੀ ਵੀ ਬੜੀ ਵੱਡੀ ਮਿਸਾਲ ਹੈ। ਤੁਸੀਂ ਇਹ ਵੀ ਵੇਖ ਲਓ ਵੀ ਕਿੱਡੀ ਸੰਤੁਸ਼ਟੀ ਹੈ। ਕਹਿੰਦੇ ਵੀ ਉਹ ਸੰਤੁਸ਼ਟੀ ਨਾ ਇਹ ਅੱਜ ਕੱਲ੍ਹ ਦੇ ਐਡੇ ਇੰਨੇ ਪੈਸੇ ਕਮਾਉਣ ਵਾਲਿਆਂ ਨੂੰ ਵੀ ਨਹੀਂ ਲੱਭਦੀ। ਚੈਨਲ Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਸਰੋਤਿਓ ਇੱਕ ਹੋਰ ਜਾਣਕਾਰੀ ਲੈ ਕੇ। ਮੇਰੇ ਨਾਲ ਜਿਹੜਾ ਬਜ਼ੁਰਗ ਜੋੜਾ ਤੁਸੀਂ ਦੇਖ ਰਹੇ ਹੋ ਨਾ, ਇਹ ਮੁਸਲਮਾਨ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਮੇਰੇ ਨਾਲ ਬੇਬੇ ਬਾਪੂ ਜੀ ਹੈ, ਤੇ ਇਹ ਕੰਮ ਕਾਫੀ ਲੰਮੇ ਸਮੇਂ ਤੋਂ ਲਗਭਗ ਚਾਲੀ ਪੰਤਾਲੀ ਸਾਲ ਹੋ ਗਏ ਇਹ ਪੱਲੀਆਂ ਬਣਾਉਣ ਦਾ ਕੰਮ ਕਰਦੇ ਆ। ਦੋਹੇ ਬੇਬੇ ਬਾਪੂ ਬੜੇ ਮਿਹਨਤੀ ਆ। ਇਹਨਾਂ ਦੀ ਮਿਹਨਤ ਬਾਰੇ ਗੱਲ ਕਰਾਂਗੇ ਤੇ ਆਹ ਜਿਹੜਾ ਪੱਲੀਆਂ ਬਣਾਉਣ ਦਾ ਜਿਹੜਾ ਛੋਟਾ ਜਿਹਾ ਕਾਰੋਬਾਰ ਹੈ, ਇਹ ਦੋਹੇ ਕਿਵੇਂ ਸੰਭਾਲਦੇ ਆ, ਇਸ ਬਾਰੇ ਗੱਲ ਕਰਾਂਗੇ। ਤਾਂ ਮਾਤਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਅਹ ਕੀ ਕੀ ਨਾਮ ਮਾਤਾ ਜੀ ਤੁਹਾਡਾ?
ਜਸਵ- ਜਸਵਿੰਦਰ।
ਅੱਛਾ, ਜਸਵਿੰਦਰ ਕੌਰ ਹੈ ਜੀ ਤੁਹਾਡਾ ਨਾਮ। ਤਾਂ ਮਾਤਾ ਜੀ, ਕਿੰਨਾ ਕੁ ਚਿਰ ਹੋ ਗਿਆ ਪੱਲੀਆਂ ਦੇ ਕੰਮ ਕਰਦਿਆਂ ਨੂੰ?
ਇਹ ਹੋ ਗਏ ਚਾਲੀ ਪੰਤਾਲੀ ਸਾਲ ਹੋ ਗਏ ਪੁੱਤ, ਚਾਲੀ ਪੰਤਾਲੀ ਸਾਲ ਹੋ ਗਏ ਆ।
ਹਾਂਜੀ। ਅੱਛਾ, ਚਾਲੀ ਪੰਤਾਲੀ ਸਾਲ ਹੋ ਗਏ ਤੁਸੀਂ ਉਦੋਂ ਤੋਂ ਪੱਲੀਆਂ ਬਣਾਉਣ ਦਾ ਕੰਮ ਕਰਦੇ ਹੋ। ਤਾਂ ਮਾਤਾ ਜੀ ਫਿਰ ਉਦੋਂ ਤੋਂ ਤੁਸੀਂ ਅਹ, ਹੁਣ ਤੁਹਾਡੀ ਉਮਰ ਕਿੰਨੀ ਹੋ ਗਈ?
ਹੁਣ ਸੱਠ ਸਾਲ ਦੀ ਹੋ ਗਈ।
ਅੱਛਾ, ਸੱਠ ਸਾਲ ਦੀ ਹੋ ਗਈ ਉਮਰ ਤੁਹਾਡੀ। ਤੇ ਅੱਖਾਂ ਦੀ ਨਿਗਾਹ ਸਹੀ ਹੈ ਜੀ?
ਠੀਕ।
ਅਹ, ਵਧੀਆ ਕੰਮ ਹੋ ਜਾਂਦਾ ਮਸ਼ੀਨ ਤੇ?
ਵਧੀਆ ਵਧੀਆ ਪੁੱਤ, ਇਸ ਟਾਈਮ ਤੇ ਵਧੀਆ ਹੋਈ ਜਾਂਦਾ ਕੰਮ ਹਜੇ।
ਹਾਂਜੀ। ਅੱਛਾ, ਬਹੁਤ ਮਿਹਨਤ, ਲੰਮਾ ਸਮਾਂ ਹੋ ਗਿਆ ਕਰਦਿਆਂ ਨੂੰ, ਹਨਾ?
ਬਹੁਤ ਬਹੁਤ ਮਿਹਨਤ ਨੂੰ ਲੰਮਾ ਸਮਾਂ ਹੋ ਗਿਆ ਪੁੱਤ ਕਰਦਿਆਂ ਨੂੰ।
ਹਾਂ।
ਬੱਚੇ ਇਹਦੇ ਸਿਰ ਤੋਂ ਹੀ ਪਾਲੇ ਆ,
ਅੱਛਾ।
ਇਸੇ ਦੇ ਸਿਰ ਤੋਂ ਹੀ ਇੱਥੇ ਅੱਜ ਇਸ ਟਾਈਮ ਤੇ ਪਹੁੰਚੇ ਆ।
ਹਾਂ।
ਤੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਸਾਰਾ ਕੁਝ, ਜਿਹੜਾ ਘਰ ਦਾ ਖਰਚਾ ਵਰਚਾ ਜੀ ਉਦੋਂ ਤੋਂ ਲੈ ਕੇ ਵੀ ਪੱਲੀਆਂ ਤੇ ਹੀ ਚੱਲਦਾ ਸੀ, ਪੱਲੀਆਂ ਬਣਾਉਣੇ ਹੋ?
ਹਾਂ, ਪੱਲੀਆਂ ਤੇ ਚੱਲਦਾ ਸੀ ਪੁੱਤ।
ਹੂੰ।
ਵੈਸੇ ਜੋ ਘਰ ਦਾ ਖਰਚਾ ਚੱਲਣ ਲੱਗਾ, ਬੱਚੇ ਪੜ੍ਹਾਉਣ ਦਾ ਵੀ ਇਸੇ ਤੇ ਚੱਲਿਆ।
ਹਾਂ। ਅੱਛਾ, ਤੇ ਜਦੋਂ ਤੁਸੀਂ ਆਹ ਬਣਾਉਣੇ ਹੋ ਪੱਲੀਆਂ ਤਾਂ ਦਿਨ ਦੇ ਵਿੱਚ ਕਿੰਨਾ ਕੁ ਸਮਾਂ ਕੰਮ ਕਰਦੇ ਹੋ ਮਸ਼ੀਨ ਤੇ?
ਇਹ ਨਾ ਪੁੱਤ ਮੈਂ ਤੜਕੇ ਕਈ ਵਾਰੀ ਛੇ ਵਜੇ ਲੱਗ ਜਾਂਦੀ ਆ, ਕਈ ਵਾਰੀ ਸੱਤ ਵਜੇ ਵੀ ਲੱਗ ਜਾਂਦੀ ਆ।
ਹਾਂ।
ਤੇ ਵੀ ਚੱਲ ਜਿੰਨਾ ਕੁ ਚਿਰ ਦੋ ਦੋ ਢਾਈ ਘੰਟੇ ਪਹਿਲਾਂ ਲਾ ਲੈਂਦੀ, ਉਸ ਤੋਂ ਬਾਅਦ ਚ ਖਾਣੇ ਦਾ ਤਿਆਰ ਹੋ ਜਾਂਦਾ, ਫਿਰ ਖਾ ਖੂ ਕੇ ਫਿਰ ਲੱਗ ਜਾਈਦਾ।
ਅੱਛਾ। ਮ- ਮੈਂ ਨਾ ਵੇਖਿਆ ਇੱਥੋਂ ਜਦੋਂ ਮੈਂ ਲੰਘਿਆ ਟੱਪਦਾ, ਤੁਸੀਂ ਹਨੇਰੇ ਦੇ ਵਿੱਚ ਵੀ ਕੰਮ ਕਰੀ ਜਾਂਦੇ ਹੋ।
ਫਿਰ ਸ਼ਾ ਫਿਰ ਅਸੀਂ ਪੁੱਤ ਆਥਰੇ ਰਾਤ ਦੇ ਦਸ ਵੀ ਵੱਜ ਜਾਣ ਸਾਨੂੰ, ਗਿਆਰਾਂ ਵੀ ਵੱਜ ਜਾਣ, ਵੀ ਕੋਈ ਇੰਨੀ ਹੈ ਨਹੀਂ ਗੀ ਵੀ ਮਨ ਦੇ ਵਿੱਚ ਵੀ ਇਹ ਮਹਿਸੂਸ ਨਹੀਂ ਹੁੰਦਾ ਵੀ ਆਪਾਂ ਕੰਮ ਕਿਉਂ ਕਰੀ ਜਾਂਦੇ ਆ।
ਹਾਂ। ਹਾਂ। ਤੇ ਕਦੇ ਕਦੇ ਆਏ ਨਹੀਂ ਮਹਿਸੂਸ ਹੋਇਆ ਵੀ ਛੋਟਾ ਕੰਮ ਹੈ ਤੇ ਪੈਸੇ ਘੱਟ ਬਣਦੇ ਆ, ਤੇ ਵੀ ਅਹ, ਕਦੇ ਮਨ ਦੇ ਵਿੱਚ ਆਏ ਆ ਗਈ ਹੋਵੇ ਗੱਲ?
ਹਾਂ ਕਰੀ ਨਹੀਂ ਪੁੱਤ, ਇਹਦੇ ਸਿਰ ਦੇ ਉੱਤੇ ਮੈਂ ਬਹੁਤ ਇਸ ਟਾਈਮ ਤੇ ਖੁਸ਼ ਹਾਂ।
ਹਾਂ। ਹਾਂ।
ਮਾਲਕ ਦੀ ਇਹਦੀ ਜਿਹੜਾ ਕੰਮ ਦੀ ਮਿਹਰ ਬਹੁਤ ਹੈ ਇਸ ਤੇ।
ਹਾਂ।
ਅਖੇ ਸਿਆਣੇ ਕਹਿੰਦੇ ਜਿੰਨਾ ਵੱਡਾ ਵਿੱਢੀਏ ਉਨਾ ਔਖਾ, ਤੇ ਜਿੰਨਾ ਛੋਟੇ ਤੇ ਕਰੀਏ ਉਹਦੀ ਮਿਹਨਤ ਬਹੁਤ ਜ਼ਿਆਦਾ।
ਹਾਂ। ਹਾਂ।
ਅੱਜ ਕੱਲ੍ਹ ਮਿਹਨਤ ਨੂੰ ਫਲ ਆ ਪੁੱਤ, ਜੇ ਆਪਾਂ ਹੁਣ ਵੱਡਿਆਂ ਨੂੰ ਪਾਵਾਂਗੇ, ਵੱਡੇ ਉਹ ਜਿਹੇ ਕੰਮ ਹੋਣਗੇ।
ਹਾਂ।
ਇਹ ਤੇ ਤਾਂ ਮੇਰੀ ਇਸ ਟਾਈਮ ਤੇ ਬਹੁਤ ਦੂਰ ਦੂਰ ਤੱਕ ਰੱਬ ਨੇ ਪਹੁੰਚਾਤਾ ਮਾਨ ਮਿਹਨਤ ਨੇ।
ਹਾਂ। ਅੱਛਾ, ਇਹ ਨਾ ਕਹਿੰਦੇ ਆ ਵੀ ਇੱਥੋਂ ਦੀ ਮਸ਼ਹੂਰ ਪੱਲੀ ਹੈ ਇਹਨਾਂ ਦੀ, ਵੀ ਕਹਿ ਲਈਏ ਨਾ ਵੀ ਇਲਾਕੇ ਦੇ ਵਿੱਚ ਦੂਰ ਦੂਰ ਤੱਕ ਮਾਤਾ ਜੀ ਤੇ ਇਹ ਸਾਡੇ ਬਾਪੂ ਜੀ, ਇਹਨਾਂ ਦੀਆਂ ਪੱਲੀਆਂ ਦੂਰ ਦੂਰ ਤੱਕ ਜਾਂਦੀਆਂ। ਤੇ ਅਹ, ਤੁਹਾਨੂੰ ਵੀ ਨਾਲ ਹੀ ਕੰਮ ਕਰਦਿਆਂ ਨੂੰ ਹੋ ਗਿਆ, ਤੇ ਸ਼ੁਰੂ ਤੋਂ ਤੁਸੀਂ ਅਹ, ਪੱਲੀਆਂ ਦਾ ਕੰਮ ਨਾਲ ਹੀ ਕਰਦੇ ਹੋ ਦੋਵੇਂ ਜਾਣੇ ਰਲ ਕੇ, ਹਨਾ?
ਹਾਂ ਪੁੱਤ, ਅਸੀਂ ਰਲ ਕੇ ਦੋਨੇ ਜਣੇ ਕੰਮ ਕਰਦੇ ਆ। ਸਾਨੂੰ ਚਾਲੀ ਪੰਤਾਲੀ ਸਾਲ ਹੋ ਗਏ ਕੰਮ ਇੱਕ ਦੂਜੇ ਦੇ ਨਾਲ ਰਲ ਕੇ ਬੱਚੇ ਪਾਲੇ ਆ ਤੇ ਮਿਹਨਤ ਸਾਨੂੰ ਬਹੁਤ ਵਧੀਆ, ਇਹਦੇ ਮਿਹਨਤ ਦੇ ਨਾਲ ਅਸੀਂ ਆਪਦੀ ਰੋਟੀ ਖਾਈ ਜਾਂਦੇ ਹਾਂ।
ਹਾਂ। ਹਾਂ।
ਤੇ ਹੋਰ ਸਾਡੇ ਕੋਲੇ ਕੋਈ ਕਾਰੋਬਾਰ ਨਹੀਂ ਗਾ, ਅਸੀਂ ਆਪਦੀ ਮਿਹਨਤ ਦਾ ਇਹੀ ਇੱਕ ਹਿਸਾਬ ਦਾ ਬਹੁਤ ਵਧੀਆ ਸਾਡਾ ਰੁਜ਼ਗਾਰ ਦਾ ਧੰਦਾ ਬਣ ਗਿਆ।
ਹਾਂ। ਹਾਂ। ਤੇ ਤੁਹਾਡਾ ਕਿਸਾਨ ਭਰਾਵਾਂ ਦੇ ਨਾਲ ਤਾਂ ਫਿਰ ਆਏ ਆ ਨਾ ਵੀ ਖੇਤੀਬਾੜੀ ਦੇ ਵਿੱਚ ਜਾਂ ਪਸ਼ੂ ਪਾਲਣ ਦੇ ਵਿੱਚ ਚਾਹੀਦੀਆਂ ਹੁੰਦੀਆਂ ਪੱਲੀਆਂ, ਤੇ ਦੂਰੋਂ ਦੂਰੋਂ ਕਿਸਾਨ ਲੈ ਕੇ ਜਾਂਦੇ ਆ ਜੀ?
ਹਾਂ ਹਾਂ, ਲੈ ਕੇ ਜਾਂਦੇ ਆ ਜੀ, ਦੂਰੋਂ ਦੂਰੋਂ ਕਿਸਾਨ ਲੈ ਕੇ ਜਾਂਦੇ ਆ। ਪਿੰਡ ਦੇ ਵਿੱਚ ਵੀ ਬਹੁਤ ਨੇੜੇ ਨੇੜੇ ਦੇ ਪਿੰਡਾਂ ਦੇ ਸਾਡੇ ਕੋਲ ਬਣਵਾਉਂਦੇ ਆ ਤੇ ਅਸੀਂ ਬਣਾਉਂਦੇ ਆ। ਕਿਸਾਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਤੇ ਕਿਸਾਨ ਸਾਡਾ ਕਿਸਾਨਾਂ ਨੂੰ ਬਹੁਤ ਸਹਿਯੋਗ ਸਹਿਯੋਗ ਆ।
ਹਾਂ।
ਅਸੀਂ ਬਹੁਤ ਹੀ ਕੰਮ ਜਿੰਨਾ ਵੀ ਆਪਦਾ ਤਨ ਮਨ ਦੇ ਲਾ ਕੇ ਵੀ ਆਪਦਾ ਅਮਰੀਕਾ ਕੈਨੇਡਾ ਇੱਥੇ ਹੀ ਬਣਾ ਲਿਆ ਸਭ, ਇੰਨੀ ਮਿਹਨਤ ਤਨ ਮਨ ਲਾ ਕੇ ਆਪਦੀ ਕਰਦੇ ਹਾਂ।
ਹਾਂ।
ਸਾਡੇ ਸਾਨੂੰ ਬਹੁਤ ਵਧੀਆ ਇਸ ਵਿੱਚ ਸਕੂਨ ਆ, ਸੌਖ ਆ, ਚੈਨ ਆ, ਬੱਚਿਆਂ ਨੂੰ ਵਧੀਆ ਪਾਲੀ ਜਾਂਦੇ ਆ, ਪਾਲੀ ਆਪਦਾ ਨਾਲੇ ਆਪਦਾ ਦਵਾਈ ਬੂਟੀ ਦਾ ਆਪਦਾ ਟਾਈਮ ਪਾਸ ਹੋਈ ਜਾਂਦਾ ਗਾ।
ਤੇ ਕਦੇ ਬਾਪੂ ਜੀ ਐਂ ਮਹਿਸੂਸ ਨਹੀਂ ਆਇਆਗਾ ਵੀ ਯਾਰ ਵਾਹਵਾ ਚਿਰ ਲੱਗੇ ਰਹਿੰਦੇ ਆ ਤੇ ਕੰਮ ਛੋਟਾ ਹੈ, ਪੈਸੇ ਘੱਟ ਬਣਦੇ ਆ, ਮਿਹਨਤ ਜ਼ਿਆਦੇ ਹੈ?
ਨਹੀਂ ਪੁੱਤ, ਸਾਨੂੰ ਇਸ ਚੀਜ਼ ਦੀ ਸੰਤੁਸ਼ਟੀ ਆ, ਕਿਉਂਕਿ ਜਿਵੇਂ ਦੇ ਛੋਟੇ ਜਿਹੇ ਕਾਰੋਬਾਰ ਤੋਂ ਵੱਡੇ ਤੇ ਪਹੁੰਚਦਾ ਬੰਦਾ, ਜੇ ਇਨਸਾਨ ਆਖੇ ਮੈਂ ਵੱਡਾ ਕਾਰੋਬਾਰ ਵਿੱਢਾਂ, ਵੱਡੇ ਕਾਰੋਬਾਰ 'ਚ ਸਾਡੇ 'ਚ ਉਨੀ ਗੁੰਜਾਇਸ਼ ਵੀ ਨਹੀਂ ਸੀਗੀ ਅਤੇ ਸਾਡੀ ਪਹੁੰਚ ਵੀ ਨਹੀਂ ਸੀ।
ਹਾਂ। ਹੂੰ ਹੂੰ
ਅਸੀਂ ਛੋਟੇ ਤੇ ਕਾਰੋਬਾਰ ਤੋਂ ਅੱਜ ਵਧੀਆ ਪਰਿਵਾਰ ਪਾਲਣ ਲੱਗ ਪਿਆ ਉਹਦੀ ਮਿਹਨਤ ਦਾ ਨਹੁੰ ਦੀ ਕਿਰਤ ਕਮਾਈ ਨਾਲ।
ਹੂੰ ਹੂੰ ਤੇ ਦੇਖੋ ਪਰਿਵਾਰ ਪਾਲਣ ਦੇ ਵਿੱਚ ਹੀ ਐਡੀ ਵੱਡੀ ਸੰਤੁਸ਼ਟੀ ਹੈ ਵੀ ਸਾਡਾ ਤੋਰੀ ਫੁਲਕਾ ਚੱਲੀ ਜਾਂਦਾ ਤੇ ਇੰਨਾ ਵਧੀਆ। ਤੇ ਬਾਪੂ ਆਹ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਵੀ ਕਦੇ ਆਹ ਕੁਰਸੀ ਤੇ ਥਕਾਵਟ ਜੀ ਮਹਿਸੂਸ ਨਹੀਂ ਹੁੰਦੀ? ਕਿਉਂਕਿ ਕੁਰਸੀ ਦੀ ਮੈਂ ਦੇਖੀ ਜਾਂਦਾ ਵੀ ਥੋੜਾ ਜਿਹਾ ਲੱਗਦਾ ਬੈਠਣ ਦੇ ਵਿੱਚ, ਔਖਾ ਤਾਂ ਨਹੀਂ ਹੁੰਦਾ?
ਪੁੱਤ ਹੁਣ ਜਿਵੇਂ ਸੱਠ ਪੈਂਹਠ ਸਾਲ ਦੀ ਉਮਰ ਆ, ਸਰੀਰ ਥੱਕ ਵੀ ਜਾਂਦਾ, ਫਿਰ ਸਾਹ ਲੈ ਲਈਦਾ, ਸਾਹ ਲੈ ਕੇ ਫਿਰ ਲੱਗ ਪਈਦਾ, ਕਿਉਂਕਿ ਜੇ ਕੁਛ ਕਰਾਂਗੇ ਤਾਂ ਸਾਨੂੰ ਫੇਰ ਹੀ ਸਾਡਾ ਚੁੱਲ੍ਹਾ ਤਪੂਗਾ, ਅਤੇ ਨਹੀਂ ਤਾਂ ਵੀ ਵੀ ਬਹੁਤ ਵਧੀਆ ਆਪਦਾ ਜਦੋਂ ਸਾਹ ਲੈ ਲਿਆ ਫਿਰ ਲੱਗ ਪਏ, ਫਿਰ ਆਪਦਾ ਕਰੀ ਜਾਂਦੇ ਹਾਂ ਅਸੀਂ।
ਹਾਂ। ਹੂੰ ਹੂੰ ਹੂੰ
ਜਦੋਂ ਸਾਡਾ ਕੋਈ ਟਾਈਮ ਨਹੀਂ ਗਾ, ਘਰੇ ਬੈਠੇ ਆਪਦਾ ਕਰੀ ਜਾਂਦੇ।
ਹਾਂ, ਬਿਲਕੁਲ। ਦੇਖੋ ਕਿੱਡੀ ਮਿਹਨਤ ਦਾ ਸੌਦਾ ਹੈ ਤੇ ਇਸ ਮਿਹਨਤ ਦੇ ਵਿੱਚ ਦੇਖੋ ਛੋਟੇ ਜਿਹੇ ਕੰਮ ਦੇ ਵਿੱਚ ਵੀ ਬਾਪੂ ਜੀ ਸੰਤੁਸ਼ਟ ਹੈ। ਤੇ ਮਾਤਾ ਜੀ, ਜਦੋਂ ਤੋਂ ਤੁਸੀਂ ਮਤਲਬ ਪੱਲੀਆਂ ਦਾ ਕੰਮ ਕਰੀ ਜਾਂਦੇ ਹੋ, ਦੋਨੇ ਜਣੇ ਰਲ ਕੇ ਕਰਦੇ ਹੋ, ਤਾਂ ਮੈਂ ਦੇਖਿਆ ਵੀ ਤੁਸੀਂ ਬੜਾ ਪਿਆਰ ਨਾਲ ਬੋਲਦੇ ਹੋ ਬਾਪੂ ਜੀ ਨੂੰ, ਜੀ ਕਹਿ ਕੇ ਬੋਲਦੇ ਹੋ। ਅੱਜ ਕੱਲ ਦੀਆਂ ਜਿਹੜੀਆਂ ਕੁੜੀਆਂ ਨਾ, ਉਹ ਹੋ ਸਕਦਾ ਵੀ ਨਾਂ ਲੈ ਕੇ ਬੁਲਾਉਂਦੇ, ਤੁਹਾਨੂੰ ਤਾਂ ਔਡ ਜਿਹਾ ਲੱਗਦਾ ਹੋਣਾ ਜਦੋਂ ਨਾਂ ਲੈਂਦੇ ਹੋਣਗੇ।
ਹਾਂ ਲੱਗਦਾ।
ਹਾਂਜੀ, ਹਾਂ
ਹਾਂ ਲੱਗਦਾ ਪੁੱਤ, ਮੈਂ ਤਾਂ ਪਹਿਲੇ ਦਿਨ ਹੀ ਜੀ ਕਹਿੰਦੀ ਇਹਨਾਂ ਨੂੰ, ਇਹਨਾਂ ਦੇ ਨਾਲ ਸਹਿਯੋਗ ਦੇ ਨਾਲ ਇਹਨਾਂ ਦੇ ਨਾਲ ਮੈਂ ਲੱਗੀ ਰਹਿੰਦੀ ਹਾਂ।
ਹਾਂ। ਹੁਣ ਜਦੋਂ ਧੁੱਪੇ ਬਾਹਰ ਮਸ਼ੀਨ ਡਾਈ ਨਾ, ਤੇ ਮਾਤਾ ਜੀ ਕਹਿੰਦੇ ਵੀ ਤੁਸੀਂ ਜੀ ਇੱਥੇ ਕੁਰਸੀ ਡਾਹ ਲਓ ਤੇ ਤੁਸੀਂ ਜੀ ਇਹਨੂੰ ਮਸ਼ੀਨ ਨੂੰ ਇੱਥੇ ਟਿਕਾ ਲਓ। ਐਡਾ ਮਿੱਠਾ ਆਪਸ ਵਿੱਚ ਤੇ ਐਡਾ ਗੂੜਾ ਪਿਆਰ ਹੈ ਨਾ ਇਹਨਾਂ ਦੋਹਾਂ ਜਾਣਿਆਂ ਦਾ, ਮੈਂ ਨਾ ਵੀ ਇੱਕ ਮਿਸਾਲ ਹੈ ਜਿਹੜੀ ਅੱਜ ਕਿਤੋਂ ਨਹੀਂ ਮਿਲਣੀ, ਤੇ ਕੰਮ ਦੀ ਵੀ ਬੜੀ ਵੱਡੀ ਮਿਸਾਲ ਹੈ। ਤੁਸੀਂ ਇਹ ਵੀ ਵੇਖ ਲਓ ਵੀ ਕਿੱਡੀ ਸੰਤੁਸ਼ਟੀ ਹੈ। ਕਹਿੰਦੇ ਵੀ ਉਹ ਸੰਤੁਸ਼ਟੀ ਨਾ ਇਹ ਅੱਜ ਕੱਲ ਦੇ ਐਡੇ ਇੰਨੇ ਪੈਸੇ ਕਮਾਉਣ ਵਾਲਿਆਂ ਨੂੰ ਵੀ ਨਹੀਂ ਲੱਭਦੀ, ਜਿਹੜੀ ਦੇਖ ਲਓ ਇਹ ਛੋਟੇ ਜਿਹੇ ਕੰਮ ਦੇ ਵਿੱਚੋਂ ਲੱਭੀ ਹੋਈ ਹੈ। ਤਾਂ ਮਾਤਾ ਜੀ, ਪੱਲੀਆਂ ਜਦੋਂ ਦੂਰ ਦੂਰ ਤੱਕ ਜਾਂਦੀਆਂ, ਲੋਕ ਪੁੱਛਦੇ ਆ ਵੀ ਉਹ ਜਿਹੜਾ ਬਜ਼ੁਰਗ ਜੋੜਾ ਭੁੱਲਰ ਪਿੰਡ ਪੱਲੀਆਂ ਬਣਾਉਂਦਾ ਸੀ, ਉਹਨਾਂ ਤੋਂ ਲੈਣੀਆਂ ਪੱਲੀਆਂ, ਤਾਂ ਕਿਵੇਂ ਲੱਗਦਾ ਉਦੋਂ ਜੀ?
ਇਹਨਾਂ ਤੋਂ ਲੈਣੀ ਉਦੋਂ ਪੁੱਤ ਬਹੁਤ ਪਿਆਰਾ ਲੱਗਦਾ ਵੀ ਆਪਦਾ ਨਾਂ ਇਸ ਟਾਈਮ ਤੇ ਮਸ਼ਹੂਰ ਹੋ ਗਿਆ।
ਹਾਂ ਹਾਂ
ਇਸ ਟਾਈਮ ਤੇ ਆਪਦੇ ਬੱਚੇ ਪਾਲ ਕੇ ਆਪੋ ਆਪਣੇ ਕੰਮਾਂ ਤੇ ਕਰਤੇ।
ਹਾਂ
ਹੁਣ ਅੱਜ ਆਪਦੇ ਬੱਚੇ ਸੌਖੇ ਆ, ਉਹ ਆਪਦਾ ਕਰਦੇ, ਆਪਾਂ ਆਪਦਾ ਕਰਦੇ ਆ।
ਹਾਂ। ਤੇ ਹੁਣ ਤੁਹਾਨੂੰ ਐ ਨਹੀਂ ਲੱਗਦਾ ਵੀ ਸੱਠ ਸਾਲ ਹੋ ਗਈ, ਬਥੇਰਾ ਕਰ ਲਿਆ, ਵੀ ਹੁਣ ਛੁੱਟੀ ਜੀ ਕਰ ਦਈਏ, ਕਦੇ ਐ ਲੱਗਿਆ ਹੋਵੇ?
ਨਹੀਂ ਨਹੀਂ, ਹਜੇ ਨਹੀਂ ਪੁੱਤ, ਜਿੰਨਾ ਕਿ ਇੱਕ ਨੈਣ ਭਰਾ ਚੱਲਦੇ ਆ ਉਹਨਾਂ ਚਿਰ ਤਾਂ ਮਾਲਕ ਦੀ ਮਿਹਰ ਨਾ ਕਰੀਏ। ਜਦੋਂ ਫਿਰ ਮੰਜੇ ਤੇ ਬਹਿ ਗਏ ਫਿਰ ਤਾਂ ਇਹਨਾਂ ਦੇ ਹੱਥਾਂ ਲਈ ਵੇਖਣਾ ਬੱਚਿਆਂ ਤੋਂ, ਉਦੋਂ ਤਾਂ ਫਿਰ ਇਹਨਾਂ ਤੋਂ ਲੈਣਾ।
ਹਾਂ ਹਾਂ
ਜਿੰਨੇ ਚਿਰ ਅੱਜ ਆਪ ਕਰ ਰਹੇ, ਅੱਜ ਬੱਚਿਆਂ ਨੂੰ ਦੇਵੋ।
ਹਾਂ।
ਠੀਕ ਹੈ ਨਾ?
ਤੇ ਜਦੋਂ ਤੁਸੀਂ ਇਹ ਮੁਸਲਮਾਨ ਪਰਿਵਾਰ ਹੈ, ਤੇ ਜਦੋਂ ਕੋਈ ਉੱਨੀ ਸੌ ਸੰਤਾਲੀ ਵੇਲੇ ਦੀ ਗੱਲ ਯਾਦ ਹੈ ਤੁਹਾਨੂੰ?
ਨਹੀਂ, ਉਹ ਨਹੀਂ ਮੈਨੂੰ ਕੋਈ ਸਾ ਯਾਦ ਐਵੇਂ ਮੈਂ ਤੁਹਾਨੂੰ ਕਹਿ ਦਿਆਂ।
ਹਾਂ, ਬਾਪੂ ਜੀ ਨੂੰ ਯਾਦ ਹੈ, ਕਿਉਂਕਿ ਇਹਨਾਂ ਦਾ ਨਾ ਜਿਹੜਾ ਹੈਗਾ ਉਹ ਕਹਿੰਦੇ ਸੀਗੇ ਵੀ ਸੰਤਾਲੀ ਵੇਲੇ ਤੋਂ ਫਿਰ ਜਦੋਂ ਇਧਰੋਂ ਗਏ ਜੀ ਲੋਕ ਉਧਰ, ਤਾਂ ਉਦੋਂ ਤੁਸੀਂ ਉਦੋਂ ਤੋਂ ਹੀ ਭੁੱਲਰ ਦੇ ਪਿੰਡ ਵਿੱਚ ਤੋਂ ਤੁਸੀਂ ਗਏ ਨਹੀਂ ਉਧਰ ਹੈ?
ਹਾਂਜੀ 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 ਅਸੀਂ ਤਾਂ ਸੰਤਾਲੀ ਤੋਂ ਪਹਿਲਾਂ ਦੇ ਸਾਡੇ ਦਾਦਾ ਪੜਦਾਦਾ ਇੱਧਰ ਦੇ ਸੀਗੇ, ਇੱਧਰ ਹੀ ਸਾਡਾ ਵੀ ਅਸੀਂ ਰਹੇ ਹਾਂ। ਸਾਨੂੰ ਮਾਲਕ ਦੀ ਕਿਰਪਾ ਨਾਲ ਇੱਥੇ ਦਾਦੇ ਪੜਦਾਦੇ ਨੂੰ ਰੱਖ ਲਿਆ, ਜਾਣ ਨਹੀਂ ਦਿੱਤਾ। ਅਤੇ ਉਦੋਂ ਬਾਅਦ ਫਿਰ ਵੀ ਅਸੀਂ ਸਾਡਾ ਜਨਮ ਹੋ ਗਿਆ ਅਤੇ ਬਹੁਤ ਵਧੀਆ ਸਾਡਾ ਸਲੂਕ ਆ, ਰਸੂਕ ਆ। ਸਾਰਾ ਪਿੰਡ ਵੀ ਸਾਰੀ ਦੁਨੀਆ ਐਂ ਲੱਗਦੀ ਵੀ ਸਾਰਾ ਨਗਰ ਸਾਡਾ ਆਪਦਾ ਭੈਣ ਭਾਈ ਆ, ਸਾਡੇ ਨਾਲ ਬਹੁਤ ਪਿਆਰ ਕਰਦਾ, ਬਹੁਤ ਸਾਡਾ ਸਤਿਕਾਰ ਕਰਦਾ।
ਤੇ ਬਾਪੂ ਜੀ, ਪੱਲੀਆਂ ਦੂਰੋਂ ਨੇੜੋਂ ਹੋਰ ਵੀ ਲੋਕ ਤੁਹਾਡੇ ਕੋਲੋਂ ਲੈਣ ਆਉਣ ਤੇ ਮੇਰੀ ਵੀ ਮਤਲਬ ਇਹ ਬੇਨਤੀ ਲਾ ਲਓ ਵੀ ਪੱਲੀਆਂ ਖਰੀਦਣ ਵਾਸਤੇ ਮਾਤਾ ਜੀ ਹੋਰਾਂ ਦੇ ਨਾਲ ਨਾ ਤੇ ਇਸ ਬਜ਼ੁਰਗ ਜੋੜੇ ਦੇ ਨਾਲ ਤੁਸੀਂ ਜ਼ਰੂਰ ਸੰਪਰਕ ਕਰਨਾ। ਬਹੁਤ ਵਧੀਆ ਪੱਲੀਆਂ ਬਣਾਉਂਦੇ ਆ, ਚਾਹੇ ਤੁਸੀਂ ਪਸ਼ੂਆਂ ਦੇ ਵਾੜਿਆਂ ਵਾਸਤੇ ਕੋਈ ਪੱਲੜ ਪਾਉਣੇ ਆ ਉਹਨਾਂ ਵਾਸਤੇ, ਚਾਹੇ ਕੋਈ ਉੱਤੇ ਛੱਤ ਵਾਸਤੇ, ਜਾਂ ਕਈ ਵਾਰੀ ਤੂੜੀ ਵਾਲੇ ਭਰਾਵਾਂ ਨੂੰ ਚਾਹੀਦੀਆਂ ਹੁੰਦੀਆਂ ਪੱਲੀਆਂ। ਸਾਡੇ ਤਾਂ ਮਤਲਬ ਖੇਤੀਬਾੜੀ ਦੇ ਵਿੱਚ ਪੱਲੀਆਂ ਦਾ ਸਾਨੂੰ ਪਤਾ ਵੀ ਅਹਿਮ ਰੋਲ ਹੈ, ਹਨਾ? ਤਾਂ ਚਾਹੀਦੀ ਹੈ ਤਾਂ ਬਾਈਆਂ ਨਾਲ ਸੰਪਰਕ ਕਰਕੇ ਤੁਸੀਂ ਪੱਲੀਆਂ ਖਰੀਦ ਸਕਦੇ ਹੋ, ਆਪਦੇ ਗੱਟੇ ਲਿਆ ਕੇ ਵੀ ਬਣਾ ਸਕਦੇ ਹੋ। ਤਾਂ ਕਿਹੜੇ ਨੰਬਰ ਤੇ ਸੰਪਰਕ ਕਰਨ ਜੀ, ਪੱਲੀਆਂ ਦਾ ਕੋਈ ਆਰਡਰ ਦੇਣਾ ਹੈ ਜਾਂ ਪੱਲੀਆਂ ਖਰੀਦ ਕੇ ਲੈ ਕੇ ਜਾਣੀਆਂ?
ਤੇ ਅਸੀਂ ਜੀ ਜਿਵੇਂ ਹੁਣ ਨੰਬਰ ਅਠਾਨਵੇਂ ਅਠਾਨਵੇਂ ਇਕਵੰਜਾ ਬਵੰਜਾ ਪੰਜ ਸਤਾਸੀ ਆ, ਅਤੇ ਉਹਦੇ ਉਹਦੇ 'ਤੇ ਸੰਪਰਕ ਕਰਨ, ਪੱਲੀਆਂ ਖਰੀਦ ਸਕਦੇ ਆ। ਜ਼ਿਮੀਂਦਾਰਾਂ ਦਾ ਜਿਹੜਾ ਵੀ ਆਪਾਂ ਪੱਲੜ ਪੱਲੀਆਂ ਦਾ ਅਤੇ ਤੂੜੀ ਵਾਲਿਆਂ ਦੇ ਵਿੱਢ ਟਰਾਲੀਆਂ ਦੇ ਅਸੀਂ ਬਣਾਉਂਦੇ ਹਾਂ, ਸਾਰਾ ਕੰਮ ਹੀ ਅਸੀਂ ਕਰਦੇ ਹਾਂ। ਪੇਟੀਆਂ ਦੀਆਂ ਜਿਹੜੇ ਉੱਤੇ ਛਾੜ ਬਣਾਉਂਦੇ ਹਾਂ, ਉਹ ਵੀ ਅਸੀਂ ਬਣਾਉਂਦੇ ਹਾਂ ਜੀ। ਅਸੀਂ ਕੋਈ ਵੀ ਕੰਮ ਵੀ ਆਪਦਾ ਇਹ ਗੱਟਿਆਂ ਦਾ ਤਾਂ ਕੋਈ ਨਹੀਂ ਛੱਡਦੇ।
ਪੇਟੀਆਂ ਦਾ ਛਾੜ ਹੋ ਗਏ, ਕੂਲਰਾਂ ਦੇ ਛਾੜ ਹੋ ਗਏ, ਘਰੇ ਕੋਈ ਹੋਰ ਸਾਜੋ ਸਮਾਨ ਆਪਾਂ ਢਕਣਾ ਹੁੰਦਾ, ਕਈ ਵਾਰੀ ਵੱਡੇ ਪੱਲੜ ਪਾ ਕੇ ਨਾ ਮਸ਼ੀਨਰੀ ਸੰਭਾਲ ਵਾਸਤੇ ਵੀ ਬਾਪੂ ਜੀ ਹੋਰਾਂ ਕੋਲੇ ਤਿਆਰ ਕਰਾ ਲੈਂਦੇ ਆ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਤਾਂ ਇਹ ਜੋੜਾ ਬੜਾ ਮਿਹਨਤੀ ਆ ਤੇ ਮੈਂ ਨਾ ਵੀ ਤੁਸੀਂ ਜ਼ਰੂਰ ਇਹਨਾਂ ਦੇ ਨਾਲ ਸੰਪਰਕ ਕਰਕੇ ਜੇ ਪੱਲੀਆਂ ਦੀ ਲੋੜ ਹੈ ਨਾ ਤਾਂ ਆਪਾਂ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਖਰੀਦਦੇ ਆ, ਤਾਂ ਇਹਨਾਂ ਕੋਲੋਂ ਵੀ ਜ਼ਰੂਰ ਖਰੀਦੋ। ਤਾਂ ਕੀ ਕਹਿਣਾ ਚਾਹੋਗੇ ਜੀ?
ਚਾ ਪੁੱਤ ਵੀ ਬਹੁਤ ਵਧੀਆ, ਤੁਹਾਡਾ ਵੀ ਧੰਨਵਾਦ ਆ ਜਿਨ੍ਹਾਂ ਨੇ ਇੰਨਾ ਸਾਡਾ ਸਹਿਯੋਗ ਦਿਓਗੇ। ਅਤੇ ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਨਾਲੇ ਸਾਡਾ ਰੁਜ਼ਗਾਰ ਚੱਲੀ ਜਾਂਦਾ। ਹਾਂ, ਕੰਮ ਦੀ ਸਾਡੀ ਫੁੱਲ ਗਰੰਟੀ ਆ, ਜ਼ਿੰਮੇਵਾਰੀ ਅਸੀਂ ਫੁੱਲ ਲੈਂਦੇ ਹਾਂ ਕੰਮ ਕਰਨ ਦੀ, ਵਧੀਆ ਕੰਮ ਕਰਕੇ ਦਿੰਦੇ ਹਾਂ। ਫਿਰ ਸਾਡੇ ਕੋਲ ਬਹੁਤ ਜ਼ਿਆਦਾ ਆਉਂਦੇ ਵੀ ਆ ਅਤੇ ਦੱਸਦੇ ਆ ਇੱਕ ਦੂਜੇ ਨੂੰ, ਬਾਈ ਇੱਥੋਂ ਪੱਲੀ ਲੈ ਕੇ ਆਓ, ਜੇ ਤਾਂ ਲੈ ਕੇ ਆਉਣੀ ਭੁੱਲਰਾਂ ਤੋਂ।
ਮਾਤਾ ਜੀ, ਜਦੋਂ ਇੱਥੇ ਦੂਰੋਂ ਨੇੜੋਂ ਪੱਲੀਆਂ ਲੈਣ ਆਉਣਗੇ, ਕੋਈ ਵੀਡੀਓ ਵੇਖ ਕੇ ਆਊਗਾ, ਤੁਹਾਨੂੰ ਆਖੂਗਾ ਵੀ ਮਾਤਾ ਜੀ ਅਸੀਂ ਬੜੀ ਦੂਰੋਂ ਆਏ ਆ, ਤੁਹਾਡੀ ਵੀਡੀਓ ਵੇਖੀ ਸੀ ਤੇ ਅਸੀਂ ਆਖਿਆ ਵੀ ਉਸ ਮਾਤਾ ਕੋਲੋਂ ਪੱਲੀ ਲੈ ਕੇ ਆਉਣਾ, ਕਿਵੇਂ ਲੱਗੂਗਾ ਜੀ?
ਬਹੁਤ ਵਧੀਆ ਲੱਗੂ ਪੁੱਤ, ਧੰਨਵਾਦ ਆ ਤੁਹਾਡਾ। ਠੀਕ ਹੈ ਕਿ ਨਹੀਂ? mehanat ਦੇ ਨਾਲ ਫਲ ਜ਼ਿਆਦਾ ਲੱਗੂਗਾ। ਜਿੰਨੀ ਆਪਾਂ mehanat ਹੋਰ ਵਧਾਵਾਂਗੇ ਉਨੀ ਜ਼ਿਆਦਾ ਵਧੂਗੀ। ਠੀਕ ਹੈ ਨਾ? ਜੇ ਹੁਣ ਆਪਾਂ ਨਾ ਕਰੀਏ ਕੰਮ ਨੂੰ, ਕਰੀਏ ਨਿੱਕਾ, ਵੀ ਇਹ ਤੋਂ ਕੀ ਲੈਣਾ ਫਿਰ ਪੁੱਤ। ਕਹਿੰਦੇ ਹੁੰਦੇ ਵੱਡਾ ਹੋਣਾ ਇਸ ਟਾਈਮ ਤੇ ਹੋਣਾ ਨਹੀਂ, ਤੇ ਨਿੱਕਾ ਵੀ ਛੱਡਣਾ ਨਹੀਂ ਚਾਹੀਦਾ।
ਤੇ ਤੇ ਜਿਹੜੇ ਜਦੋਂ ਲੋਕ ਤੁਹਾਡੇ ਕੋਲੇ ਦੂਰੋਂ ਨੇੜੋਂ ਪੱਲੀ ਲੈਣ ਆਉਣਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ ਤੁਹਾਡੇ ਕੋਲੇ ਪੱਲੀਆਂ ਲੈਣ ਆਉਣ?
ਜਦੋਂ ਉਹ ਆਉਂਦੇ ਆ ਪੁੱਤ, ਪਹਿਲਾਂ ਆ ਕੇ ਕਹਿੰਦੇ, ਬੀਬੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਮਾਂ ਪੱਲੀਆਂ ਲਿਜਾਣੀਆਂ, ਲੈ ਜਾਓ ਪੁੱਤ, ਸਾਨੂੰ ਚਾਰ ਚਾਹੀਦੀਆਂ, ਪੰਜ ਚਾਹੀਦੀਆਂ। ਫਿਰ ਮੈਂ ਕਹਿੰਦੀ ਆ ਜੀ, ਉਧਰ ਬੈਠੇ ਤੁਹਾਡੇ ਬਾਪੂ ਜੀ ਦੁਕਾਨ 'ਚ, ਉਹਨਾਂ ਨਾਲ ਜਾ ਕੇ ਕਰ ਲਓ ਗੱਲ। ਉਹ ਉੱਥੇ ਇਹਨਾਂ ਦੇ ਕੋਲੇ ਪਹੁੰਚ ਜਾਂਦੇ ਆ, ਇਹ ਆਪਦਾ ਉੱਥੇ ਵੇਚ ਦਿੰਦੇ ਆ।
ਤਾਂ ਇਸ ਤਰ੍ਹਾਂ ਤੁਸੀਂ ਵੀ ਪੱਲੀਆਂ ਜੇ ਖਰੀਦਣੀਆਂ ਤਾਂ ਉਹ ਇਸ ਮਿਹਨਤੀ ਪਰਿਵਾਰ ਦਾ ਜ਼ਰੂਰ ਸਹਿਯੋਗ ਕਰਨਾ ਹੈ। ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ kulwinder aulakh ਨੂੰ ਦਿਓ ਆਗਿਆ, ਧੰਨਵਾਦ।